ਬਚੇ ਦੀ ਆੜ ਵਿੱਚ ਨਸ਼ੇ ਦੀ ਤਸਕਰੀ ਕਰਨ ਵਾਲੇ ਪਤੀ ਪਤਨੀ ਕਾਬੂ, ਅੰਮ੍ਰਿਤਸਰ ਦੇ ਦੱਸੇ ਜਾ ਰਹੇ ਨੇ ਰਹਿਣ ਵਾਲੇ। ਪੁਲਿਸ ਨੇ 27 ਗ੍ਰਾਮ ਹੈਰੋਇਨ ਸਣੇ ਪਤੀ ਪਤਨੀ ਅਤੇ ਬੱਚੇ ਨੂੰ ਕੀਤਾ ਕਾਬੂ। ਨਸ਼ਾ ਤਸਕਰੀ ਕਰਨ ਵਾਲੇ ਆਏ ਦਿਨ ਨਵੇਂ ਤੋਂ ਨਵਾਂ ਹਥਕੰਡਾ ਨਸ਼ਾ ਵੇਚਣ ਦੇ ਲਈ ਅਪਣਾ ਰਹੇ ਹਨ। ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਪਤੀ ਪਤਨੀ ਵੱਲੋਂ ਆਪਣੇ 4 ਸਾਲ ਦੇ ਬੱਚੇ ਦੀ ਆੜ ਦੇ ਵਿੱਚ ਨਸ਼ੇ ਦੀ ਤਸਕਰੀ ਕੀਤੀ ਜਾ ਰਹੀ ਸੀ, ਜਿਸ ਦੀ ਸੂਚਨਾ ਸੀਆਈਏ ਸਟਾਫ ਪੁਲਿਸ ਨੂੰ ਲੱਗੀ ਅਤੇ ਪੁਲਿਸ ਨੇ ਪਤੀ ਪਤਨੀ ਅਤੇ ਬੱਚੇ ਨੂੰ ਜਦੋਂ ਰੋਕ ਕੇ ਚੈੱਕ ਕੀਤਾ ਤਾਂ 27 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਇਸ ਦੇ ਚਲਦੇ ਇਹਨਾਂ ਦੋਨਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਫਿਲਹਾਲ ਪੁਲਿਸ ਨੇ ਪਤੀ ਪਤਨੀ ਦੇ ਉੱਪਰ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਪਠਾਨਕੋਟ ਆਪਣਾ ਨੈਟਵਰਕ ਚਲਾ ਰਹੇ ਸਨ। ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਤਾਰ ਕਿੱਥੇ-ਕਿੱਥੇ ਜੁੜੇ ਹੋਏ ਹਨ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਤਫਤੀਸ਼ੀ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਪਤੀ ਪਤਨੀ ਆਪਣੇ ਬੱਚੇ ਦੀ ਆੜ ਦੇ ਵਿੱਚ ਨਸ਼ੇ ਦੀ ਤਸਕਰੀ ਕਰਦੇ ਸਨ, ਜਿਸ ਦੇ ਚਲਦੇ ਜਦੋਂ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਤਾਂ ਇਹ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਸਨ ਅਤੇ ਇਹਨਾਂ ਕੋਲੋਂ ਹੈਰੋਇਨ ਬਰਾਮਦ ਹੋਈ ਹੈ। ਫਿਲਹਾਲ ਪਤੀ ਪਤਨੀ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਕੱਲ੍ਹ ਮਿਤੀ 11/2/25 ਨੂੰ ਸਮੇਤ ਪੁਲਿਸ ਪਾਰਟੀ ਮੈਂ ਨਾਕਾ ਪ੍ਰਬੰਧ ਤੇ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ ਤੇ ਮੁਖਬਰ ਖਾਸ ਨੇ ਮੇਰੇ ਪਾਸ ਆ ਕੇ ਮੈਨੂੰ ਮੁਲਾਕੀ ਕੋ ਦੱਸਿਆ ਕਿ ਇੱਕ ਬਰੇਜਾ ਗੱਡੀ ਹੈ ਜਿਸ ਦਾ ਨੰਬਰ PB06AQ 1591 ਹੈ, ਜੋ ਅੰਮ੍ਰਿਤਸਰ ਸਾਈਡ ਤੋਂ ਪਠਾਨਕੋਟ ਸਾਈਡ ਵੱਲ ਆ ਰਹੀ ਹੈ, ਜਿਸ ਨਾਲ ਇੱਕ ਲੇਡੀ ਤੇ ਇੱਕ 4 ਸਾਲ 4-5 ਸਾਲ ਦਾ ਬੱਚਾ ਬੈਠਾ ਹੈ, ਜੋ ਬੱਚੇ ਤੇ ਲੇਡੀ ਆੜ ਵਿੱਚ ਲੈ ਕੇ ਇਹ ਕੰਮ ਕਰਦੇ ਆ। ਤੇ ਅੱਧਾ ਘੰਟਾ ਬਾਅਦ ਜਦੋਂ ਅਸੀਂ ਗੱਡੀਆਂ ਚੈਕਿੰਗ ਕਰ ਰਹੇ ਸੀ, ਸਾਰੀ ਗੱਡੀ ਚੈਕਿੰਗ ਕਰ ਰਹੀ, ਇੱਕ ਬਰੇਜਾ ਗੱਡੀ ਨੰਬਰ ਜਿਹੜੀ ਹੈ PB06AQ 1591 ਆਈ ਹੈ। ਉਹਨੂੰ ਆਪਾਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜੋ ਪਹਿਲਾਂ ਪੁਲਿਸ ਪਾਰਟੀ ਨੂੰ ਦੇਖ ਕੇ ਗੱਡੀ ਨੂੰ ਅੱਗੇ ਪਿੱਛੇ ਭਜਾਉਣ ਲੱਗਿਆ, ਪਰ ਨਾਕਾ ਸਖਤ ਹੋਣ ਕਰਕੇ ਅਸੀਂ ਉਹਨਾਂ ਨੂੰ ਭੱਜਣ ਨਹੀਂ ਦਿੱਤਾ ਤੇ ਕਾਬੂ ਕਰਕੇ ਗੱਡੀ ਦੀ ਸਰਚ ਕਰਨ ਤੋਂ ਪਹਿਲਾਂ ਅਸੀਂ ਕੋਈ ਪਬਲਿਕ ਦਾ ਗਵਾਹ ਪ੍ਰਾਈਵੇਟ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅੰਧੇਰਾ ਹੋਣ ਕਰਕੇ ਕੋਈ ਸ਼ਾਮਲ ਪੁਲਿਸ ਪਾਰਟੀ ਨਹੀਂ ਹੋਇਆ। ਉਸ ਤੋਂ ਬਾਅਦ 'ਚ ਮੈਂ ਸਾਥੀ ਕਰਮਚਾਰੀ ਦੀ ਮਦਦ ਨਾਲ, ਉਸ ਵੇਲੇ ਮੇਰੇ ਨਾਲ ਲੇਡੀ ਕਾਂਸਟੇਬਲ ਸਤੀਸ਼ ਕੁਮਾਰੀ ਵੀ ਸੀ, ਉਹਨਾਂ ਦੀ ਸਹਾਇਤਾ ਨਾਲ ਮੈਂ ਜਦੋਂ ਗੱਡੀ ਦੀ ਸਰਚ ਕੀਤੀ ਹੈ ਤਾਂ ਗੱਡੀ ਇਹ ਬਰੇਜਾ ਜਿਹੜੀ ਸੀ ਉਹਦੇ ਗੇਅਰ ਬਾਕਸ ਦੇ ਲਾਗਿਓਂ ਇੱਕ ਪਾਰਦਰਸ਼ੀ ਮੋਮੀ ਲਿਫਾਫਾ ਚਿੱਟੇ ਰੰਗ ਦਾ ਮਿਲਿਆ, ਉਸ ਵਿੱਚੋਂ ਹੈਰੋਇਨ ਬਰਾਮਦ ਹੋਈ, ਜੋ ਅਸੀਂ ਮੌਕੇ ਤੇ ਹੀ ਹੀਰੋਇਨ ਜਿਹੜੀ ਹੈ ਉਹਦਾ ਕੰਪਿਊਟਰ ਕੰਡਾ ਕੀਤਾ, ਵੇਟ ਕਰਕੇ ਉਹਦਾ ਜੋ 27 ਗ੍ਰਾਮ ਹੀਰੋਇਨ ਹੋਈ ਸੀ।
ਤੇ ਮੌਕੇ ਤੇ ਅਸੀਂ ਅੱਗੇ ਇਹਨਾਂ ਦੇ ਆਪਣੇ ਥਾਣਾ ਤਾਰਾਗੜ੍ਹ ਵਿੱਚ FIR ਦਰਜ ਕਰਵਾਈ ਹੈ, ਜੋ ਮੁਕੱਦਮਾ ਨੰਬਰ 8 ਆਇਆ ਸੀ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਇਹਨਾਂ ਤੋਂ ਸ਼ਮਸ਼ੇਰ ਸਿੰਘ ਨੇ ਸਾਨੂੰ ਦੱਸਿਆ ਸੀ ਕਿ ਮੇਰੇ ਤੇ ਇੱਕ ਪਰਚਾ ਪਹਿਲੇ ਵੀ ਕੋਈ NDPS act ਹੈਗਾ ਤੇ ਇੱਕ ਪਰਚਾ 307 IPC ਦਾ ਵੀ ਇਹਨਾਂ ਚੱਲ ਰਿਹਾ ਹੈ। ਇਹ ਹੈਗੇ ਨੇ ਜੀ ਡੇਰਾ ਬਾਬਾ ਨਾਨਕ, ਪਿੰਡ ਧਰਮਕੋਟ ਪੈਂਦਾ ਉੱਥੇ, ਤੇ ਹਾਲ ਇਹ ਅੰਮ੍ਰਿਤਸਰ ਰਹਿੰਦੇ ਆ।